ਮੁਕੱਦਮੇ ਦਰਜ ਹੋਏ ਨੇ, ਸਭ ਤੋਂ ਪਹਿਲਾਂ ਆਪਾਂ ਉਹਦੀ ਚਰਚਾ ਕਰਾਂਗੇ। ਹੁਣ ਤੱਕ 9580 ਮੁਕੱਦਮੇ ਜਿਹੜੇ ਉਹ ਡਰੱਗ ਪੈਡਲਰਾਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਨੇ 1/3/2025 ਤੋਂ ਲੈ ਕੇ ਹੁਣ ਤੱਕ ਦਰਜ ਕੀਤੇ ਨੇਗੇ ਔਰ ਜਿਹਦੇ ਵਿੱਚ 16,348 ਲੋਕਾਂ ਨੂੰ ਫੜਿਆ ਗਿਆ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਜੇਲ੍ਹ ਦੇ ਅੰਦਰ ਭੇਜਿਆ ਗਿਆ। ਔਰ ਇਹਦੇ ਵਿੱਚੋਂ ਲਗਭਗ 118 ਉਹ ਸਮਗਲਰ, ਉਹ ਤਸਕਰ ਜਿਨ੍ਹਾਂ ਨੇ ਨਸ਼ਾ ਵੇਚ ਕੇ, ਡਰੱਗ ਵੇਚ ਕੇ, ਭੋਲੇ ਭਾਲੇ ਲੋਕਾਂ ਨੂੰ ਸ਼ਿਕਾਰ ਬਣਾ ਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ, 118 ਜਿਹੜੀਆਂ ਉਹਨਾਂ ਦੇ ਘਰ ਜਾਂ ਉਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਨੇ ਉਹ ਤਹਿਸ ਨਹਿਸ ਕੀਤੀਆਂ ਗਈਆਂ ਨੇਗੀਆਂ। ਔਰ ਇਸ ਤੋਂ ਬਿਨਾਂ ਲਗਭਗ 102 gangster smuggler, smuggler cum gangster ਜਿਹੜੇ ਪੁਲਿਸ ਨਾਲ ਭਿੜੇ, ਪੁਲਿਸ ਨਾਲ ਇਹਨਾਂ ਨੇ ਮੁਕਾਬਲਾ ਕੀਤਾ, 102 ਉਹਨਾਂ ਦਾ ਵੀ ਨੰਬਰ ਆ ਜਿਨ੍ਹਾਂ ਨੂੰ ਫੜਿਆ ਗਿਆ, ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ। ਔਰ ਜੇ ਮੈਂ ਗੱਲ ਕਰਾਂ ਹੈਰੋਇਨ ਦੀ, 622 ਕਿਲੋ ਜਿਹੜੀ ਆ ਉਹ ਹੁਣ ਤੱਕ ਹੈਰੋਇਨ ਬਰਾਮਦ ਹੋਈ ਹੈਗੀ। ਇਸੇ ਤਰੀਕੇ ਜੇ ਗੱਲ ਕਰੀਏ ਡਰੱਗ ਮਨੀ ਦੀ, 11 ਕਰੋੜ ਤੋਂ ਉੱਪਰ ਦੀ ਜਿਹੜੀ ਆ ਡਰੱਗ ਮਨੀ ਹੁਣ ਤੱਕ ਰਿਕਵਰ ਹੋ ਚੁੱਕੀ ਆ। ਔਰ ਸਮੈਕ ਦੇ ਹੋਰ ਬਹੁਤ ਸਾਰੇ ਪ੍ਰੀਵੈਂਟਿਵ ਐਕਸ਼ਨ ਜਿਨ੍ਹਾਂ ਦੇ ਖਿਲਾਫ ਲਿਆ ਗਿਆ, 27 ਪਰਸਨ ਉਹ ਵੀ ਨੇ ਹੁਣ ਤੱਕ ਜਿਨ੍ਹਾਂ ਨੂੰ ਅਸੀਂ ਜਿਹੜਾ ਫੜਿਆ ਗਿਆ, ਜਿਹਨਾਂ ਨੂੰ ਪ੍ਰੀਵੈਂਟ ਕੀਤਾ ਗਿਆ ਤਾਂ ਕਿ ਉਹ ਅੱਗੇ ਅੱਗੇ ਕੰਮ ਨਾ ਕਰ ਸਕਣ। ਸੋ ਇਹ ਤਾਂ ਸਾਡਾ ਪੁਰਾਣਾ ਡਾਟਾ ਸੀਗਾ, ਪਰ ਲੇਕਿਨ ਅੱਜ ਜਿਹੜੀ ਇੰਪੋਰਟੈਂਟ ਮੀਟਿੰਗ ਨਿਕਲੀ, ਜਿਹਦੇ ਅੰਦਰ ਸਬ ਕਮੇਟੀ ਨੇ ਅਹਿਮ ਫੈਸਲੇ ਲਏ ਕਿ 200 ਸਾਈਕੋਲੋਜਿਸਟ ਜਿਹੜੇ ਨੇਗੇ ਉਹ ਭਰਤੀ ਕੀਤੇ ਜਾਣਗੇ। ਸਾਈਕੋਲੋਜਿਸਟ ਭਰਤੀ ਕੀਤੇ ਜਾਣਗੇ, ਕਿਉਂਕਿ ਜਦੋਂ ਪੇਸ਼ੈਂਟ ਆਉਂਦਾਗਾ, ਜਿਹੜਾ ਮਰੀਜ਼ ਆ, ਜਿਹੜਾ ਡਰੱਗ ਐਡਿਕਟ ਹੈਗਾ, ਉਹ ਇੱਕ ਪੇਸ਼ੈਂਟ ਆ, ਉਹ ਇੱਕ ਬਿਮਾਰ ਵਿਅਕਤੀ ਆ। ਉਹਨੂੰ ਟਰੀਟ ਕਰਨਾ, ਉਹਨੂੰ ਮੈਡੀਸਨ ਦੇਣਾ, ਉਹਦੀ ਕਾਉਂਸਲਿੰਗ ਕਰਨੀ ਅਤੀ ਜ਼ਰੂਰੀ ਆ। ਸੋ ਇਹ ਘਾਟ ਜਿਹੜੀ ਆ ਮਹਿਸੂਸ ਹੋ ਰਹੀ ਸੀ। ਸੋ 200 ਸਾਈਕੋਲੋਜਿਸਟ ਜਿਹੜਾ ਉਹ ਅਸੀਂ ਭਰਤੀ ਕਰਨਾਗਾ, ਪਰ ਇਹ ਟੈਂਪਰੇਰੀ ਬੇਸ ਤੇ ਭਰਤੀ ਕਰਨਾਗਾ। ਮੈਂ ਕਲੀਅਰ ਕਰਦਾ ਤੁਹਾਡੇ ਰਾਹੀਂ, 200 ਜਿਹੜਾ 6 ਮਹੀਨਿਆਂ ਨੂੰ ਅਸੀਂ ਇਹਨਾਂ ਦੀ ਅਲਾਉ ਕੀਤਾ, ਬਟ ਵਿਦਇਨ 6 ਮੰਥ, ਇਹ ਜਿਹੜਾ 6 ਮੰਥ ਲਈ ਟੈਂਪਰੇਰੀ ਭਰਤੀ ਕਰਾਂਗੇ, ਉਹਦੇ ਅੰਦਰ ਡਿਪਾਰਟਮੈਂਟ ਆਫ ਹੈਲਥ ਜਿਹੜਾ ਉਹ ਸਾਡੇ ਕੋਲੋਂ ਪੋਸਟਾਂ ਸੈਂਕਸ਼ਨ ਕਰਾਊਗਾ ਔਰ ਰੈਗੂਲਰ ਭਰਤੀ ਜਿਹੜੀ ਆ ਸਾਈਕੋਲੋਜਿਸਟ ਦੀ, ਉਹ ਇਹਨਾਂ 6 ਮਹੀਨਿਆਂ 'ਚ 200 ਦੀ ਪੂਰੀ ਹੋਊਗੀ, ਪਰ ਲੇਕਿਨ ਕਿਉਂਕਿ ਅਰਜੈਂਟ ਨੀਡ ਆ, ਹੁਣ ਸਖਤ ਜ਼ਰੂਰਤ ਆ, ਉਹਦੇ ਲਈ ਅਸੀਂ 200 ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਇਨ 6 ਮੰਥ ਪੂਰੀ ਹੋਊਗੀ। ਇਸ ਤੋਂ ਬਿਨਾਂ 1000 ਜਿਹੜਾ ਬੈੱਡ ਆ, ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾ ਗਾ ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ, ਤਾਂ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ, ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹ 'ਚ ਹੋਈ ਆ। ਔਰ ਇਸ ਤੋਂ ਬਿਨਾਂ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆ ਗਿਆ ਕਿ 1000 ਅਸੀਂ ਬੈੱਡ ਐਡੀਸ਼ਨਲ ਕਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਨਰਸਿੰਗ ਇੰਸਟੀਟਿਊਸ਼ਨ ਨੇ ਜਾਂ ਡੀ ਐਡਿਕਸ਼ਨ ਸੈਂਟਰ ਨੇ ਜਾਂ ਨਰਸਿੰਗ ਸੈਂਟਰ ਨੇ, ਉਹਨਾਂ ਦੇ ਅੰਦਰ ਅਸੀਂ 1000 ਬੈੱਡ ਦੀ ਪ੍ਰਬੰਧ ਕਰਾਂਗੇ। ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇਵਾਂਗੇ। ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵੱਧ ਜਾਂਦੇ ਨੇ, ਯਾਨੀ ਸਾਡੀ ਕਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ, ਜਦੋਂ ਸਰਕਾਰੀ ਬੈੱਡਾਂ ਦੀ ਕਪੈਸਿਟੀ 5000 ਬੈੱਡ ਦੀ ਕਪੈਸਿਟੀ ਫੁੱਲ ਹੋ ਜੂਗੀ, ਤਾਂ ਉਸ ਤੋਂ ਬਾਅਦ ਜੇ 6000 ਚ ਵੱਧਦੀ ਆ ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ, ਉਹਨਾਂ ਡਰੱਗ ਐਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ 'ਚ ਵੀ ਸ਼ਿਫਟ ਕੀਤਾ ਜਾ ਸਕਦਾਗਾ। ਉਹਦੇ ਲਈ ਜਿਹੜਾ ਉਹਦਾ ਖਰਚਾ ਗਾ ਉਹ ਸਰਕਾਰ ਜਿਹੜਾ ਪੇ ਕਰੂਗੀ। ਇਹ ਵੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ। ਇਸ ਤੋਂ ਬਿਨਾ ਸਟਾਫ ਦੀ ਭਰਤੀ ਆ, ਡਿਪਾਰਟਮੈਂਟ ਨੂੰ ਇਹ ਅੱਜ ਆਰਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ ਕਿ ਜਿਹੜਾ ਸਟਾਫ ਆ, ਚਾਹੇ ਉਹ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ, ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਦਇਨ ਵੀਕ ਲੈ ਕੇ ਆਉਣ ਕਿ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟ ਆ, ਉਹ ਵੀ ਅਸੀਂ ਜਿਹੜਾ ਪੂਰੀ ਕਰਾਂਗੇ। ਇਸ ਤੋਂ ਬਿਨਾ ਸਾਈਕੈਟ੍ਰਿਸਟ ਜਿਹੜਾ ਹੁੰਦਾਗਾ ਉਹਦੀ ਵੀ ਅਸੀਂ ਇੰਪੈਨਲਮੈਂਟ ਕੀਤੀ ਆ, ਤਾਂ ਕਿ ਉਹ ਅਸੀਂ ਇੰਪੈਨਲਮੈਂਟ ਬੇਸ ਤੇ ਕੀਤਾ, ਉਹਦੇ ਅਸੀਂ ਕੀਤਾ 2 ਘੰਟੇ ਦੇ ਵਿੱਚ ਅਸੀਂ ਉਹਨੂੰ ਰੱਖਾਂਗੇ, ਪਰ ਡੇ ਆਊਗਾ, 2 ਘੰਟੇ ਇੰਪੈਨਲ ਕਰਾਂਗੇ ਤੇ 2 ਘੰਟਿਆਂ 'ਚ ਅਸੀਂ ਉਹਨੂੰ 3000 ਰੁਪਇਆ ਦੇਵਾਂਗੇ। 2 ਘੰਟੇ ਆ ਕੇ ਉਹ ਸਾਡੇ ਹਸਪੀਟਲਾਂ ਦੇ ਅੰਦਰ, ਸਾਡੇ ਓਟ ਕਲੀਨਿਕਾਂ ਦੇ ਅੰਦਰ, ਸਾਡੇ ਨਸ਼ਾ ਛੁਡਾਊ ਕੇਂਦਰਾਂ ਦੇ ਆ ਕੇ ਜਿਹੜਾ ਸਾਡੇ ਮਰੀਜ਼ ਨੇਗੇ ਉਹਨਾਂ ਦੀ ਸਟੱਡੀ ਕਰਕੇ ਉਹਨਾਂ ਨੂੰ ਮੈਡੀਸਨ ਦੇਣਗੇ। ਇਹ ਅੱਜ ਦੇ ਹੈ ਜੀ ਸਾਈਕੈਟ੍ਰਿਸਟ, ਸਾਈਕੈਟ੍ਰਿਸਟ ਕਾਉਂਸਲਿੰਗ ਕਰਨ ਲਈ ਇੱਕ ਕਾਉਂਸਲਰ ਨੇਗੇ, ਇੱਕ ਸਾਈਕੈਟ੍ਰਿਸਟ ਨੇਗੇ, ਦੋਨਾਂ ਦੀ ਅਲੱਗ ਅਲੱਗ। ਇਹ ਨੀਡ ਬੇਸਡ ਨੇਗੇ, ਜਿੱਥੇ ਜਿੱਥੇ ਨੀਡ ਆ ਅਸੀਂ ਉਸ ਐਡਜੋਇਨਿੰਗ ਏਰੀਆ ਚੋਂ ਭਰਤੀ ਕਰਾਂਗੇ, ਐਮਪੈਨਲ ਕਰ ਲਾਂਗੇ। ਮੰਨ ਲਓ ਪਟਿਆਲੇ 'ਚ ਚਾਰ ਬੰਦੇ ਐਮਪੈਨਲ ਕਰ ਲਏ, ਅੰਮ੍ਰਿਤਸਰ 'ਚ 10 ਹੋ ਗਏ, ਉੱਥੇ 20 ਹੋ ਗਏ, ਉਹ ਆਉਣਗੇ, ਉਹਨਾਂ ਦੀਆਂ 2 ਘੰਟੇ ਸੇਵਾਵਾਂ ਅਸੀਂ ਲਵਾਂਗੇ। 2 ਘੰਟਿਆਂ ਦੇ ਅੰਦਰ ਉਹ ਸਾਡੇ ਮਰੀਜ਼ਾਂ ਨੂੰ ਚੈੱਕ ਕਰਨਗੇ ਔਰ ਅਸੀਂ ਉਹਨਾਂ ਨੂੰ ਆਨਰੇਰੀਅਮ ਜਿਹੜਾ ਉਹ 1500 ਪ੍ਰਤੀ ਆਵਰ 1500 ਰੁਪਇਆ ਘੰਟਾ ਜਿਹੜਾ ਅਸੀਂ ਉਹਨਾਂ ਨੂੰ ਆਨਰੇਰੀਅਮ ਦੇਵਾਂਗੇ ਔਰ 2 ਘੰਟੇ ਮੈਕਸਿਮਮ ਜੌਬ ਉਹਨਾਂ ਦੀ 2 ਘੰਟੇ ਹੋਇਆ ਕਰੂਗੀ ਔਰ 3000 ਦੇਵਾਂਗੇ। ਸੋ ਅੱਜ ਦੇ ਇਹ ਅਹਿਮ ਜਿਹੜੇ ਫੈਸਲੇ ਅੱਜ ਦੀ ਕੈਬਨਿਟ ਸਬ ਕਮੇਟੀ ਚ ਲਏ ਗਏ ਨੇਗੇ। ਸੋ ਬਿਲਕੁਲ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾਗਾ। ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਨੂੰ ਬੜੀ ਕਾਮਯਾਬੀ ਮਿਲ ਰਹੀ ਆ ਔਰ ਅੱਜ ਇਹ ਲੋਕ ਲਹਿਰ 'ਚ ਤਬਦੀਲ ਹੋ ਚੁੱਕੀ ਆ। ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਲੋਕ ਲਹਿਰ 'ਚ ਤਬਦੀਲ ਹੋ ਚੁੱਕਿਆ। ਅੱਜ ਸਾਰੇ ਪੰਜਾਬ ਦੇ ਲੋਕ ਸਰਕਾਰ ਦਾ ਸਾਥ ਦੇ ਰਹੇ ਨੇਗੇ ਔਰ ਆਪ ਆਪ ਆ ਕੇ ਜਿਹੜੀ ਸਾਨੂੰ ਇਨਫੋਰਮੇਸ਼ਨ ਵੀ ਦੇ ਰਹੇ ਨੇ ਕਿ ਇੱਥੇ ਡਰੱਗ ਪੈਡਲਰ ਕੰਮ ਕਰ ਰਿਹਾ, ਇੱਥੇ ਨਸ਼ਾ ਤਸਕਰ ਕੰਮ ਕਰ ਰਿਹਾ। ਔਰ ਦੂਸਰਾ, ਆਪ ਲੋਕ ਆਪ ਆ ਕੇ ਓਟ ਸੈਂਟਰਾਂ 'ਚ ਆਪ ਆ ਕੇ ਜਿਹੜਾ ਉਹ ਸਾਡੇ ਸੈਂਟਰਾਂ ਦੇ ਵਿੱਚ ਆ ਕੇ ਆਪਣੇ ਇਲਾਜ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ। ਔਰ ਮੈਂ ਸਮਝਦਾ ਬੜੀ ਸਕਸੈਸ ਸਾਨੂੰ ਮਿਲ ਰਹੀ ਆ, ਕਿਉਂਕਿ ਲੋਕ ਜਦੋਂ ਆਪ ਮੁਹਾਰੇ ਆ ਕੇ ਕਹਿਣ ਕਿ ਭਰਾਵਾ ਮੈਂ ਨਸ਼ਾ ਕਰਦਾ, ਮੇਰਾ ਨਸ਼ਾ ਛੁਡਾਇਆ ਜਾਵੇ, ਤਾਂ ਇੱਥੋਂ ਪਤਾ ਲੱਗਦਾਗਾ ਕਿ ਨਸ਼ਾ ਤਸਕਰ ਜਿਹੜੇ ਨੇਗੇ ਉਹ ਚੇਨ ਟੁੱਟ ਚੁੱਕੀ ਆ, ਨਸ਼ਾ ਤਸਕਰ ਭੱਜ ਚੁੱਕੇ ਨੇਗੇ ਔਰ ਲੋਕ ਆ ਕੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਰਹੇ ਨੇ ਕਿ ਸਾਡਾ ਇਲਾਜ ਕਰਵਾਇਆ ਜਾਵੇ। ਸੋ ਮੈਂ ਸਮਝਦਾ ਜੋ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਸੀ, ਉਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈਗਾ ਔਰ ਬਹੁਤ ਜਲਦ ਜਿਹੜਾ ਪੰਜਾਬ ਨਸ਼ਾ ਮੁਕਤ ਹੋਊਗਾ।
ਚੀਮਾ ਸਾਹਿਬ, ਰਾਜਾ ਵੜਿੰਗ ਦਾ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ ਅੱਜ ਕੱਲ੍ਹ। ਉਹ ਕਹਿੰਦੇ ਪਰਚਿਆਂ ਦੇ ਨਾਲ ਕੋਈ ਨਸ਼ਾ ਨਹੀਂ ਖਤਮ ਹੁੰਦਾ, ਅਸੀਂ ਵੀ 50,000 ਪਰਚੇ ਦਰਜ ਕਰਤੇ ਸੀਗੇ। ਡਿਵਰਸ਼ਨ ਕਰੋਗੇ ਤੁਸੀਂ ਚਿੱਟੇ ਤੋਂ ਅਫੀਮ ਜਾਂ ਪੋਸਤ ਵੱਲ, ਉਸ ਤੋਂ ਬਾਅਦ ਛੁਡਾਇਆ ਜਾ ਸਕਦਾ। ਇਸ ਤਰੀਕੇ ਦੀ ਹਮਾਇਤ ਕਰਦੇ ਹੋਏ ਨਜ਼ਰ ਆਏ। ਨਾਲ ਨਾਲ ਉਹ ਕਹਿ ਰਹੇ ਕਿ ਇਹ ਜਿਹੜਾ ਮੁਹਿੰਮ ਚੱਲਦੀ ਹੈ, ਮੁਹਿੰਮ ਕਿਸੇ ਕੰਮ ਦੀ
ਨਹੀਂ। ਇਹਦਾ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਵੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ, ਇਹੀ ਗੱਲ ਆ? ਤੁਹਾਡਾ ਕੁਐਸਚਨ ਇਹੀ ਹੈ?
ਇਹੀ ਕਹਿ ਰਹੇ ਹੋ।
ਦੇਖੋ, ਜਦੋਂ ਕਿਤੇ ਅਫੀਮ ਹੁੰਦੀ ਹੈ ਨਾ, ਓਪੀਅਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜੇ ਨੇਗੇ, ਹੈਰੋਇਨ, ਸਮੈਕ, ਉਹ ਉੱਥੋਂ ਬਣ ਕੇ ਆਉਂਦੇ ਨੇਗੇ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ, ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇਗੇ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ, ਨਸ਼ਿਆਂ ਨੂੰ ਪ੍ਰਮੋਟ ਕੀਤਾ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਇਹੀ ਗੱਲ ਆ ਕਿ ਜਿਹੜੀ ਅੱਛੀ ਮੁਹਿੰਮ ਚੱਲ ਰਹੀ ਆ, ਜਿਹੜੀ ਮੁਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ, ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ ਬੀਜੇਪੀ ਵਾਲੇ ਕ੍ਰਿਟਿਸਾਈਜ਼ ਕਰ ਰਹੇ ਨੇ।
ਚੀਮਾ ਜੀ, ਇੱਕ ਸਵਾਲ ਇਹ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕਾਸ਼ਨਰੀ ਤੌਰ ਤੇ ਕੰਮ ਕਰ ਰਹੇ ਹੋ, ਜਿਹੜੇ ਪੀੜਿਤ ਨੇ ਉਹਨਾਂ ਲਈ ਕੰਮ ਕੀਤਾ ਜਾ ਰਿਹਾ ਹੈ, ਸਰਕਾਰੀ 1000 ਬੈੱਡ ਵਧਾ ਰਹੇ ਹੋ, ਪ੍ਰਾਈਵੇਟ ਵਧਾ ਰਹੇ ਹੋ, ਇਹਦਾ ਮਤਲਬ ਕਿਤੇ ਨਾ ਕਿਤੇ ਸੰਖਿਆ ਜ਼ਿਆਦਾ ਹੈ। ਕਿੰਨੀ ਕੁ ਸੰਖਿਆ ਉਸ ਬਾਰੇ ਪਤਾ ਲੱਗ ਸਕਦਾ? ਕਿੰਨੇ ਡਰੱਗ ਐਡਿਕਟ ਨੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਜਾਂ ਕੁਝ ਉਸ ਬਾਰੇ?
ਦੇਖੋ, ਹੁਣ ਤੱਕ ਜਿਹੜੇ ਓਟ ਸੈਂਟਰਾਂ 'ਚ ਉਹਨਾਂ 'ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਨੇਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਕਰੀਬ। ਜਿਹੜਾ ਮਰੀਜ਼ ਆ ਉਹ 200 ਤੋਂ ਵੱਧ ਕੇ, ਇਨੀਸ਼ੀਅਲੀ 200 ਸੀਗਾ, ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲ ਅੰਕੜਾ, ਉਹ ਪਹੁੰਚ ਗਿਆ। ਇੱਥੋਂ ਪਤਾ ਲੱਗਦਾ, ਸਾਰੇ ਅੰਕੜਿਆਂ ਤੋਂ ਪਤਾ ਲੱਗਦਾ ਹੈਗਾ ਕਿ ਜਿਹੜੀ ਮੁਹਿੰਮ ਆ ਸਫਲਤਾਪੂਰਵਕ ਚੱਲ ਰਹੀ ਹੈ। ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ, ਹੁਸ਼ਿਆਰਪੁਰ, ਬਠਿੰਡਾ, ਫਰੀਦਕੋਟ, ਇਹਨਾਂ ਸਾਰੇ ਹਸਪੀਟਲਾਂ ਦੇ ਅੰਦਰ ਕਿਤੇ ਨਾ ਕਿਤੇ, ਕਿਤੇ 20 ਸੀ, ਉੱਥੇ 25 ਹੋਈ ਆ, 30 ਹੋਈ ਆ, 40 ਹੋਈ ਆ। It means ਲੋਕ ਛੱਡਣਾ ਚਾਹੁੰਦੇ ਨੇਗੇ, ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ, ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ। ਅਕਾਲੀ ਦਲ, ਬੀਜੇਪੀ ਵਾਲੇ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ, ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ, ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਕੀਤਾ, ਪਰ ਲੇਕਿਨ ਪੰਜਾਬ ਨੂੰ ਨਸ਼ਿਆਂ ਵੱਲ ਧੱਕਿਆ। ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਹਾਂ, ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ, ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ। ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ, ਬਹੁਤ ਸਾਰੇ ਅਕਾਲੀਆਂ ਦਾ ਡੋਪ ਟੈਸਟ ਕਰਵਾਉਣਾ ਪਊਗਾ, ਉਹਨਾਂ ਨੂੰ ਵੀ ਲਿਆ ਕੇ ਐਡਮਿਟ ਕਰਾਉਣਾ ਪਊਗਾ।
ਚੀਮਾ ਸਾਹਿਬ, ਬਹੁਤ ਸਾਰੀ ਅਗਰ ਕ੍ਰਾਸ ਲਿੰਕਿੰਗ ਜਿਹੜੀਆਂ ਨਿਕਲ ਰਹੀਆਂ ਨੇ, ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ।
ਇੱਕ ਮਿੰਟ।
ਬਹੁਤ ਸਾਰੀ ਕ੍ਰਾਸ ਲਿੰਕਿੰਗਸ ਹੱਲੇ ਵੀ ਜਿਹੜੀਆਂ ਨੇ, ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ।
ਦੇਖੋ, ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ, ਨਸ਼ਾ ਤਸਕਰ ਜੇਲ੍ਹਾਂ 'ਚ ਜਾਂਦੇ ਨੇ, ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ 'ਚ ਜਾਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਆਪਦਾ ਨੈਕਸਸ ਜਿਹੜਾ ਕਾਇਮ ਰੱਖਣ ਦੀ ਕੋਸ਼ਿਸ਼ ਕਰਦਾਗਾ। ਜਦੋਂ ਕਾਇਮ ਰੱਖਣ ਦੀ ਕੋਸ਼ਿਸ਼ ਕਰਦਾਗਾ ਤਾਂ ਇਮੀਡੀਏਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ। ਇਮੀਡੀਏਟਲੀ ਉਹਦੇ ਬੈਕਵਰਡ ਲਿੰਕਸ, ਉਹਦੇ ਫਾਰਵਰਡ ਲਿੰਕਸ ਲੈ ਕੇ ਇਮੀਡੀਏਟਲੀ ਕਾਰਵਾਈ ਹੁੰਦੀ ਹੈ।
ਐਂਟੀ ਨਾਰਕੋਟਿਕਸ ਟੀਮ ਵੀ ਆਪਣਾ ਕੰਮ ਵਧੀਆ ਕਰ ਰਹੀ ਹੈ, ਪਰ ਫਿਰ ਵੀ 6 ਜ਼ਿਲ੍ਹਿਆਂ ਦੇ ਵਿੱਚ 40 ਕਰੋੜ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਕੰਮ ਤੁਸੀਂ ਅਗਸਤ ਦੇ ਵਿੱਚ ਸ਼ੁਰੂ ਕੀਤਾ ਸੀ 2024 ਚ, ਪਰ ਫਿਰ ਵੀ 6 ਜ਼ਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ। ਕੋਈ ਅੰਕੜਾ ਹੈ ਸਰਕਾਰੀ, ਹੁਣ ਤੱਕ ਕਿੰਨੀ ਕਾਰਵਾਈ ਹੋਈ ਹੈ, ਕਿੰਨੇ ਇਹੋ ਜਿਹੇ ਨਸ਼ਾ ਤਸਕਰ ਗ੍ਰਿਫਤਾਰ ਹੋਏ?
ਨਸ਼ਾ ਨਹੀਂ, ਜੇਲ੍ਹਾਂ ਦੀ ਗੱਲ ਕਰ ਰਹੇ ਹੋ?
ਨਹੀਂ ਸਰ, ਮੈਂ ਸਰਹੱਦੀ ਇਲਾਕਿਆਂ ਦੀ ਗੱਲ ਕਰ ਰਿਹਾ ਹਾਂ। 6 ਜ਼ਿਲ੍ਹਿਆਂ ਦੇ ਵਿੱਚ ਤੁਸੀਂ 40 ਕਰੋੜ ਦੀ ਲਾਗਤ ਨਾਲ
ਨਹੀਂ, ਮੇਰੇ ਕੋਲੇ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਨਹੀਂ ਹੈਗਾ। ਮੈਂ ਦੁਬਾਰਾ ਤੁਹਾਨੂੰ ਅਲੱਗ ਤੋਂ ਐਕਸਪਲੇਨ ਕਰ ਦੂੰਗਾ। ਟੋਟਲ ਜਿਹੜਾ ਹੈਗਾ 16,348 ਆਲਰੇਡੀ ਜਿਹੜੇ ਉਹ ਫੜੇ ਗਏ।
ਜਦੋਂ ਦਾ ਚਿੱਟੇ ਦਾ ਜਨਮ ਹੋਇਆ ਪੰਜਾਬ ਦੇ ਵਿੱਚ, ਭੋਲਾ ਡਰੱਗ ਕੇਸ ਉਹਦਾ ਜਿਹੜਾ ਸਰਗਨਾ ਸੀ, ਉਹਨੂੰ ਜ਼ਮਾਨਤ ਮਿਲ ਗਈ ਹੈ ਜੀ, ਕਿਉਂਕਿ 2011-12 ਦੇ ਵਿੱਚ ਹੀ ਉਦੋਂ ਜਨਮ ਸਿੰਥੈਟਿਕ ਡਰੱਗ ਨੇ ਜਿਹੜਾ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ, ਉਹ ਜੇਲ੍ਹ ਦੇ ਵਿੱਚੋਂ ਆ ਗਿਆ। ਹੁਣ ਕੀ ਉਹਨੂੰ ਦੁਬਾਰਾ ਜਿਹੜੀ ਪੁੱਛਗਿੱਛ ਹੋਏਗੀ? ਕਿਉਂਕਿ ਪੋਲੀਟੀਕਲ ਜਿਹੜਾ ਨੈਕਸਸ ਸੀ, ਉਹਦੇ ਨਾਲ ਕਾਫੀ ਤੰਦਾਂ ਜੁੜੀਆਂ ਸੀਗੀਆਂ, ਕਿਉਂਕਿ ਉਹਦਾ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਪਟਰ। ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਿਹੜਾ ਕਿਵੇਂ ਉਹ ਪੈਰ ਪਸਾਰੇ ਨਸ਼ੇ
ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰੇਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ, ਸਾਡਾ ਪੁਲਿਸ ਪ੍ਰਸ਼ਾਸਨ, ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾ ਗਾ ਕਿ ਉਹਨਾਂ ਦੀਆਂ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ After release from the jail ਉਹਨਾਂ ਦੀ ਐਕਟੀਵਿਟੀਜ਼ ਕੀ ਨੇਗੀਆਂ, ਉਹ ਸਾਰੀਆਂ ਐਕਟੀਵਿਟੀ ਵਾਚ ਕੀਤੀਆਂ ਜਾਂਦੀਆਂ ਨੇ। ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ, ਸ਼ੱਕੀ ਹੋਊਗੀ, ਤਾਂ ਬਿਲਕੁਲ ਤੁਰੰਤ ਕਾਰਵਾਈ ਕੀਤੀ ਜਾਊਗੀ।
ਚੀਮਾ ਸਾਹਿਬ, ਡਰੱਗਸ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ, ਉਹ ਵੀ ਇੱਕ ਵੱਡਾ ਮਸਲਾ ਸੀ। ਪਿਛਲੇ ਦਿਨਾਂ ਦੇ ਵਿੱਚ ਮੌਤਾਂ ਵੀ ਹੋਈਆਂ। ਉਸ ਨੂੰ ਲੈ ਕੇ ਹੁਣ ਤੱਕ ਕੀ ਕੁਝ ਐਕਸ਼ਨ ਹੋਇਆ ਔਰ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਕੀ ਕੁਝ
ਬਿਲਕੁਲ, ਚਲਾਨ ਜਿਹੜਾ ਉਹਦਾ, ਉਸ ਮੁਕੱਦਮੇ ਦਾ ਚਲਾਨ ਤਿਆਰ ਹੈਗਾ। ਟੈਕਨੀਕਲ ਰਿਪੋਰਟ ਜਿਹੜੀਆਂ ਐਕਸਪਰਟ ਦੀਆਂ ਰਿਪੋਰਟ ਆਉਣੀਆਂ ਬਾਕੀ ਨੇਗੀਆਂ। I think couple of day ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਨੇਗੀਆਂ ਉਹ ਆ ਜਾਣਗੀਆਂ, ਤਾਂ ਤੁਰੰਤ ਜਿਹੜਾ ਉਹ ਚਲਾਨ ਆ ਉਹ ਕੋਰਟ 'ਚ ਟੂ ਕੋਰਟ ਕੀਤਾ ਜਾਊਗਾ, ਕੋਰਟ ਸਬਮਿਟ ਕੀਤਾ ਜਾਊਗਾ। ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਹਾਂ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਅਸੀਂ ਜਿਹੜੀ ਆ ਲਾਈਫ ਕਨਵਿਕਸ਼ਨ ਕਰਵਾਵਾਂਗੇ।
ਦੋ ਟਰੱਕ ਜਿਹੜੇ ਫੜੇ ਗਏ ਸੀ ਐਥਨੋਲ ਦੇ ਸਰ, ਉਹਦੇ ਚ ਤਾਂ ਉਹ ਕਹਿੰਦੇ ਕਿ ਟਰਾਂਸਪੋਰਟਰ ਕਹਿੰਦੇ ਕਿ ਸਾਡੇ ਤੋਂ ਤਾਂ ਯੂਜ਼ ਹੀ ਨਹੀਂ ਹੁੰਦਾ, ਉਹਦੇ ਲਈ ਸ਼ਰਾਬ ਬਣਦੀ ਨਹੀਂ ਉਹਦੇ ਨਾਲ, ਉਹ ਤਾਂ ਪੈਟਰੋਲ ਦੇ ਵਿੱਚ ਮਿਕਸ ਕਰਨ ਦੇ ਲਈ ਹੁੰਦਾ। ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ, ਆਨਲਾਈਨ ਐਂਟਰੀਆਂ ਹੈਗੀਆਂ। ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰ ਦਿਓ ਕਿ ਕਾਰਵਾਈ ਤੁਸੀਂ ਕਰ ਰਹੇ ਹੋ ਜਾਂ ਕੀ ਗੱਲਬਾਤ ਹੈ?
ਦੇਖੋ, ਮੈਂ ਬੜਾ ਹੈਰਾਨ ਆ ਕਿ ਅਕਾਲੀ ਦਲ ਬੜਾ ਵੱਧ ਚੜ੍ਹ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ, ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾਗਾ। ਮੇਰੇ ਕੋਲੇ ਬਾਈ ਨਾਮ, ਮੈਂ ਹੁਣ ਦੂਰ ਪਏ ਨੇ ਡਾਕੂਮੈਂਟ, ਜਿਹੜੇ ਦੋਸ਼ੀ ਫੜੇ ਗਏ ਨੇ ਉਸ ਕੇਸ ਦੇ ਅੰਦਰ। ਇੱਕ ਦੋਸ਼ੀ ਦਾ ਜਿਹੜਾ ਮੇਨ ਦੋਸ਼ੀ ਆ, ਉਹਦਾ ਭਰਾ 2020 'ਚ ਇਸੇ ਟੈਂਕਰਾਂ ਤੋਂ, ਉਸੇ ਢਾਬੇ ਤੋਂ ਸਮਗਲਿੰਗ ਕਰਦਾ ਹੋਇਆ ਅੱਗ ਲੱਗ ਕੇ ਟੈਂਕਰ ਚੋਂ ਜਦੋਂ ਕੱਢ ਰਿਹਾ ਸੀਗਾ, ਅੱਗ ਦਾ ਸ਼ਿਕਾਰ ਹੋ ਕੇ ਮਰ ਗਿਆ। ਉਹਦਾ ਨਾਮ ਸੀ ਸੁਖਵਿੰਦਰ ਸਿੰਘ। ਉਹਦਾ ਹੀ ਭਤੀਜਾ ਸੁਖਪ੍ਰੀਤ ਸਿੰਘ, ਉਹ ਝੁਲਸ ਗਿਆ ਸੀ। ਉਹਦੀ ਬਾਡੀ ਤੁਸੀਂ ਜਾ ਕੇ ਅੱਜ ਵੀ ਦੇਖ ਸਕਦੇ ਹੋ ਕਿ ਉਹ ਉਸ ਪਰਿਵਾਰ ਤੇ ਪਰਚਾ ਵੀ ਦਰਜ ਹੋਇਆ, ਉਹਨਾਂ ਦਾ ਇੱਕ ਬੰਦਾ ਵੀ ਚਲਿਆ ਗਿਆ, ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਇੰਜਰਡ ਵੀ ਹੋਇਆ। ਇਹ ਐਵੀਡੈਂਸ ਆ, ਇਹ ਗਵਾਹੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਅਕਾਲੀ ਦਲ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰ ਰਿਹਾ ਜਿਹੜੇ ਸਮਗਲਿੰਗ ਦਾ ਧੰਦਾ ਕਰਦੇ ਨੇਗੇ, ਜਿਹੜੇ ਨਸ਼ਾ ਤਸਕਰੀ ਦਾ ਧੰਦਾ ਕਰਦੇ ਨੇ। ਮੈਂ ਟਰਾਂਸਪੋਰਟ ਤੇ ਆਉਣਾ ਸਾਰਾ ਕੁਝ। ਉਹ ਕੀ ਕਰਦੇ ਨੇ ਟਰਾਂਸਪੋਰਟਰ? ਉੱਥੇ ਜਾਂਦੇ ਨੇਗੇ, ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇਗੀਆਂ, ਫਿਰ ਉਹ ਆਪਦੀ ਐਂਟਰੀ ਕਰਾ ਕੇ ਅੰਦਰ ਅੰਦਰ ਐਂਟਰੀ ਕਰਾ ਕੇ ਆਏ ਨੇ। ਐਂਟਰੀ ਕਰਾਉਣ ਤੋਂ ਬਾਅਦ ਬਾਹਰ ਲਿਆ ਕੇ ਟਰੱਕ, ਰੋਟੀ ਖਾਣ ਦੇ ਬਹਾਨੇ ਕਿ ਸਾਹਮਣੇ ਢਾਬਾ ਗਾ ਜੀ, ਉਹ ਢਾਬੇ ਜਦੋਂ ਰੋਟੀ ਖਾਂਦੇ ਨੇ, ਫਿਰ ਉੱਥੋਂ ਜਿਹੜਾ ਇਥਨੋਲ ਕੱਢਦੇ ਨੇਗੇ। ਬਿਲਕੁਲ ਸਾਡੇ ਕੋਲੇ ਵੀਡੀਓਜ਼ ਨੇਗੀਆਂ, ਸਾਡੇ ਕੋਲੇ ਉਹਦੀਆਂ ਫੋਟੋਜ਼ ਨੇਗੀਆਂ, ਪੂਰਾ ਐਵੀਡੈਂਸ ਕਲੈਕਟ ਕੀਤਾਗਾ ਕਿ ਕਿਸ ਤਰ੍ਹਾਂ ਸੀਲ ਲੱਗੀ ਰਹਿੰਦੀ ਆ ਔਰ ਕਿਸ ਤਰ੍ਹਾਂ ਟੈਂਕਰ ਦੇ ਉੱਪਰ ਦੀ ਪਾਰਟ ਦੇ ਰਾਹੀਂ ਇੱਕ ਮਸ਼ੀਨ ਲਾ ਕੇ ਉਹਨੂੰ ਉੱਥੋਂ ਸੱਕ ਕਰਕੇ ਡਰਮ 'ਚ ਲੋਡ ਕਰਕੇ ਜਾਂਦੇ। ਇਹਦੀ ਪੂਰੀ ਵੀਡੀਓਗ੍ਰਾਫੀ ਤਿਆਰ ਕੀਤੀ ਹੈ, ਕਿਉਂਕਿ ਸਾਨੂੰ ਪਤਾ ਸੀਗਾ ਕਿ ਅਕਾਲੀ ਦਲ ਹਮੇਸ਼ਾ ਹੀ ਜਿਹੜੇ ਨਸ਼ਾ ਤਸਕਰ ਨੇਗੇ, ਕਾਂਗਰਸ ਜਿਹੜੀ ਹਮੇਸ਼ਾ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬਣਾਉਣ ਲਈ ਡਿਫੈਂਸ ਕਰਦੀ ਹੈ, ਤਾਂ ਇਸ ਲਈ ਅਸੀਂ ਵੀਡੀਓਗ੍ਰਾਫੀ ਵੀ ਤਿਆਰ ਕੀਤੀ ਆ। ਸੋ ਜਿੰਨੇ ਵੀ ਉਸ ਮੁਕੱਦਮੇ 'ਚ ਨੋਮੀਨੇਟ ਹੋਏ ਨੇ ਲੋਕ, ਸਾਰੇ ਦੇ ਸਾਰੇ ਜਿਹੜੇ ਉਹਨਾਂ ਦਾ ਕ੍ਰਿਮੀਨਲ ਪਿਛੋਕੜ ਆ, ਸਾਰਿਆਂ ਦੇ ਮੁਕੱਦਮੇ ਦਰਜ ਨੇ, A to Z ਦੇ ਉੱਤੇ ਮੁਕੱਦਮੇ ਦਰਜ ਨੇਗੇ। It means ਇਹ ਘੱਟੋ ਘੱਟ ਪੀਸੀ ਕਰਨ ਤੋਂ ਪਹਿਲਾਂ, ਪ੍ਰੈਸ 'ਚ ਬੋਲਣ ਤੋਂ ਪਹਿਲਾਂ, ਇੱਕ ਹੋਰ ਕਾਂਗਰਸ ਦੇ ਸਾਥੀ ਜਿਹੜੇ ਹਰ ਰੋਜ਼ ਮੀਡੀਆ 'ਚ ਆਉਣ ਦੇ ਚਾਹਤ ਰੱਖਦੇ ਨੇਗੇ, ਉਹਨਾਂ ਦੇ ਮੈਂ ਟਵੀਟ ਦੇਖ ਰਿਹਾ ਸੀਗਾ, ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਵੀ ਭਰਾਵੋ ਤੁਸੀਂ ਕਿਹੜੇ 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 ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ? ਤੁਸੀਂ ਸ਼ਰਾਬ ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ? ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਸ਼ਰਾਬ ਮਾਫੀਆ ਦਾ ਜਿਹਨੂੰ ਖਤਮ ਕੀਤਾ ਗਿਆ। ਇਸ ਗੱਲ ਕਰਕੇ ਇਹ ਲੋਕ ਤੜਫਦੇ ਨੇ। ਬਿਲਕੁਲ ਉਹਦੇ ਅੰਦਰ ਸਾਡੇ ਕੋਲ ਪੂਰਾ ਪ੍ਰੂਫ ਆ, ਸਬੂਤ ਨੇ ਔਰ ਕੋਰਟ ਦੇ ਅੰਦਰ ਕੇਸ ਬੜੀ ਮਜ਼ਬੂਤੀ ਨਾਲ ਰੱਖਿਆ ਜਾਊਗਾ, ਸਭ ਨੂੰ ਸਜ਼ਾ ਕਰਾਈ ਜਾਊਗੀ।
ਉਹਦੀ ਸ਼ਰਾਬ ਬਣ ਜਾਂਦੀ ਹੈ ਸਰ ਉਸ ਚੀਜ਼ ਦੀ ਜਿਹੜਾ ਐਥਨੋਲ ਉਹ ਕਹਿ ਰਹੇ
ਸਰ, ਇੱਕ ਮੇਰਾ ਸਵਾਲ।
ਉਹਦੇ ਤੋਂ ਮੈਂ ਉਸ ਦਿਨ ਵੀ ਕਲੀਅਰ ਕੀਤਾ ਸੀਗਾ ਵੀ ਸ਼ਰਾਬ ਵੀ ਬਣ ਜਾਂਦੀ ਆ, ਸੈਨੀਟਾਈਜ਼ਰ ਵੀ ਬਣ ਜਾਂਦਾ ਗਾ, ਐਂਟੀਸੈਪਟਿਕ ਚੀਜ਼ਾਂ ਵੀ ਬਣ ਜਾਂਦੀਆਂ ਨੇ, ਬਹੁਤ ਸਾਰੇ ਪ੍ਰੋਡਕਟ ਜਿਹੜੇ ਨੇਗੇ ਉਹ ਉਸ ਤੋਂ ਬਣ ਜਾਂਦੇ ਨੇਗੇ।
ਆ, ਉਹ ਕਹਿੰਦੇ ਕਿ
ਇਹਦੇ 'ਚ ਕੋਈ ਸ਼ੱਕ ਨਹੀਂ, ਬਿਲਕੁਲ ਸਪਸ਼ਟ ਹੈਗਾ। ਉਹੀ ਜਿਹੜਾ ਹੈਗਾ ਐਥਨੋਲ ਉੱਥੇ ਵੀ ਜਿਹੜਾ ਪੈਟਰੋਲ 'ਚ ਵੀ ਯੂਜ਼ ਹੁੰਦਾ ਹੈਗਾ।
ਸਰ, ਮੇਰਾ ਇੱਕ ਸਵਾਲ ਹੈ।
ਚੀਮਾ ਜੀ, ਕੱਲ ਸੁਨੀਲ ਜਾਖੜ ਹੋਰਾਂ ਨੇ ਇੱਕ ਅਪੀਲ ਕੀਤੀ ਕਿ ਅਕਾਲੀ ਦਲ ਸਾਰੇ ਇਕੱਠੇ ਹੋ ਜਾਓ। ਕੀ ਅਕਾਲੀ ਬੀਜੇਪੀ ਅਲਾਇੰਸ ਵਾਲੇ ਪਾਸੇ ਵੱਧ ਰਹੇ ਨੇ ਔਰ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਨੂੰ ਜਾਂ 2027 ਚ ਕੀ ਫਰਕ ਨਜ਼ਰ ਆਏਗਾ?
ਦੇਖੋ, ਮੈਂ ਸਮਝਦਾ ਸੁਨੀਲ ਜਾਖੜ ਜੀ ਪਹਿਲਾਂ ਕਾਂਗਰਸ ਸੀਗੇ ਔਰ ਉਸ ਤੋਂ ਬਾਅਦ ਬੀਜੇਪੀ ਸੀਗੇ। ਸ਼ਾਇਦ ਉਹਨਾਂ ਦਾ ਮੂਡ ਬਦਲ ਗਿਆ ਹੋਊਗਾ। ਕੱਲ ਉਹ ਚਾਹੁੰਦੇ ਹੋਣਗੇ ਕਿ ਹੁਣ ਅਕਾਲੀ ਦਲ 'ਚ ਸ਼ਾਮਲ ਹੋ ਜਾਈਏ, ਅਕਾਲੀ ਦਲ ਦੇ ਪ੍ਰਧਾਨ ਬਣ ਜਾਈਏ, ਕਿਉਂਕਿ ਸਰਕਾਰ ਤਾਂ ਕਦੇ ਆਏ ਨਹੀਂ, ਉਹ ਹਮੇਸ਼ਾ ਪ੍ਰਧਾਨ ਰਹਿੰਦੇ। ਪਹਿਲਾਂ ਕਾਂਗਰਸ ਦੇ ਪ੍ਰਧਾਨ ਰਹੇ, ਹੁਣ ਬੀਜੇਪੀ ਦੇ ਨੇ। ਕੱਲ ਨੂੰ I think ਉਹ ਸੋਚ ਰਹੇ ਨੇ ਕਿ ਅਕਾਲੀ ਦਲ ਦੇ ਪ੍ਰਧਾਨ ਬਣ ਜਾਈਏ।
ਸਰ, ਮੇਰਾ ਇੱਕ सवाल है। हाल ही में पंजाब के गवर्नर ने एक स्टेटमेंट देते हैं भी सरकारी प्रयासों से नशे का जो समस्या खत्म नहीं हो सकती, समाज को मिलकर काम करना चाहिए और इसका मुख्य कारण बेरोजगारी और एकाकीपन है। कहीं ना कहीं रोजगार देने की बात उन्होंने कही है।
बिल्कुल, बहुत अच्छी स्टेटमेंट ऑनरेबल गवर्नर साहब की आई है। उसके लिए हम अपने स्किल सेंटर जो हैं पंजाब में स्किल सेंटर डेवलप कर रहे हैं। हम तो जेलों में भी स्किल सेंटर बना रहे हैं कि जहां जो नशा तस्कर जाता है उसको जेल में सिखलाई देके जब वो बाहर आएगा तो उसको काम धंधे पे लगाएंगे हम। बिल्कुल उसके लिए भी हम प्रबंध कर रहे हैं, पर लेकिन हम लोगों को भी शामिल कर रहे हैं। हम गांव में युद्ध नशे के विरुद्ध जो मुहिम चल रही है उसमें गांव के पंच, सरपंच, नंबरदार, एमसीज और आम लोग जो हैं वो शामिल हो रहे हैं। हम उनको प्रेरित करते हैं, उनको हम सुगंध खिलाते हैं कि भाई आपको ये सुगंध, आप इस नशा छोड़ने की इस मुहिम में शामिल हो तो उसमें बहुत बड़ा हमें जो है फायदा मिल रहा है।
Cheema ਸਾਹਿਬ, ਇੱਕ ਤੁਸੀਂ
बस, thank you.
ਆ ਗਏ।